ਸੋਚ ਬਿਸੋਚਨੀ ਕੌਚ ਕਸੇ।
ਕੌਚ ਕਸੇ
ਬਾਰਜ ਬਿਲੋਚਨੀ।
ਬਾਰਜ ਬਲੋਚਣੀ, ਬਾਰਜ ਹੁੰਦਾ ਕਮਲ ਹਿਰਦਾ, ਬਿਲੋਚਣੀ ਤੇਰੇ ਹਿਰਦੇ ਵਿੱਚ ਅੱਖ ਹੈ। ਤੀਸਰਾ ਨੇਤਰ ਜਿਹੜਾ ਹੁੰਦਾ ਨਾ, ਤੀਸਰਾ ਨੇਤਰ ਵੈਸੇ ਕੁਝ ਨਹੀਂ ਹੁੰਦਾ। ਸੰਸਾਰੀ ਬੁੱਧੀ ਇਹ ਬਾਹਰਲੀਆਂ ਅੱਖਾਂ ਤੇ ਦੇਖਦੀ ਹੈ। ਜਦੋਂ ਬੁੱਧੀ ਵਿਵੇਕ ਬੁੱਧੀ ਹੋ ਜਾਂਦੀ ਹੈ ਨਾ, ਫਿਰ ਬਾਹਰਲੀਆਂ ਅੱਖਾਂ ਦੀ ਦੇਖਣ ਦੀ ਲੋੜ ਨਹੀਂ ਹੁੰਦੀ। ਸੰਸਾਰ ਨੂੰ ਤਾਂ ਉਹਨੇ ਦੇਖਣਾ ਹੀ ਨਹੀਂ ਨਾ, ਸੰਸਾਰ ਦਾ ਤਾਂ ਮਤਲਬ ਹੀ ਨਹੀਂ ਕੋਈ ਦੇਖਣਾ। ਸੰਸਾਰ ਤਾਂ ਬਥੇਰਾ ਦੇਖ ਲਿਆ, ਸੰਸਾਰ ਸਮਝ ਲਿਆ, ਹੁਣ ਦੇਖਣਾ ਕੀ? ਦੇਖਣੀ ਹੁੰਦੀ ਆਤਮਾ ਆਪਣੀ ਜਾਂ ਦੂਜੇ ਦੀ, ਆਪਣੀ ਆਤਮਾ ਜਾਂ ਦੂਜੇ ਦੀ। ਦੇਖਣੀ ਕੀ ਹੈ? ਬੁੱਧੀ ਆਪਣੀ ਤਾਂ ਪਤਾ ਹੀ ਹੈ, ਦੂਜੇ ਦੀ, ਦੂਜੇ ਦੀ ਬੁੱਧੀ ਨੂੰ ਤੋਲ ਦੇਣਾ ਹਰੇਕ ਨੂੰ ਬੋਲਣ ਤੇ। ਉਹ ਹਿਰਦੇ ਦੀ ਅੱਖ ਬਿਨਾਂ ਨਹੀਂ ਤੋਲਿਆ ਜਾਂਦਾ, ਬਾਹਰਲੀ ਅੱਖ ਨਾਲ ਕਿਵੇਂ ਤੋਲ ਦੂ? ਦੂਜੇ ਦੀ ਗੱਲ ਦਾ ਵਜ਼ਨ ਤੋਲਣਾ ਔਰ ਦੂਜੇ ਦੀ ਬੁੱਧੀ ਨੂੰ ਤੋਲਣਾ ਇੱਕੋ ਹੀ ਗੱਲ। ਕਿੱਥੇ ਬੋਲਦਾ, ਕਿੰਨੀ ਗਹਿਰਾਈ 'ਚ ਬੋਲਦਾ, ਕਿੰਨੀ ਜੜ ਓਛੀ ਹੈ ਜਾਂ ਜੜ ਗਹਿਰੀ ਹੈ, ਕਿੰਨੀ ਗੱਲ ਸੱਚ ਹੈ ਜਾਂ ਗੱਲ ਫੋਕੀ ਹੋਈ ਹੈ। ਜੇ ਤਾਂ ਗੱਲ ਸੱਚ ਹੈ ਤਾਂ ਮਿੱਠੀ ਹੈ, ਨਹੀਂ ਤਾਂ ਫਿਰ ਜੇ ਸਾਖੀ ਹੈ ਉਹ ਕਾਲਪਨਿਕ ਗਾਥਾ ਫਿਰ ਸਲੂਣੀ ਹੈ, ਉਹਨੂੰ ਸਲੂਣੀ ਕਹਿੰਦੇ ਨੇ। ਜੇ ਐਵੇਂ ਆਲ ਪਤਾਲ ਫਿਰ ਫੋਕੀ ਫਿੱਕੀ ਹੈ। Nanak ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ।
ਹੋਏ।
ਗਿਆਨ ਵੀ ਹੋਣੀ ਗੱਲ ਫਿੱਕੀ ਹੈ। ਜੇ ਕੋਈ ਸਾਖੀ ਵੀ ਹੈ ਗਿਆਨ ਵਾਲੀ, ਜੇ ਤੋਂ ਕੋਈ ਗਿਆਨ ਮਿਲਦਾ ਉਹ ਸਲੂਣੀ ਹੈ, ਸੰਸਾਰੀ ਗੱਲ ਹੈ ਨਾ ਫਿਰ ਵੀ। ਤੇ ਜੇ ਸੱਚ ਹੈ ਪਿਓਰ ਤਾਂ ਮਿੱਠਾ, ਤਿੰਨੇ ਟੇਸਟ ਨੇ, ਇਹ ਦੇਖ ਲੈਣੇ ਉਹ ਗੱਲ ਦੇ ਵਿੱਚ ਵੀ ਟੇਸਟ ਕਿਹੜਾ ਹੈ। ਇਹ ਬਾਹਰ ਜੀ ਬਲੋਚਣੀ, ਇਹ ਹਿਰਦੇ ਦੀ ਅੱਖ ਹੈ। ਤੀਸਰਾ ਨੇਤਰ ਹਿਰਦੇ 'ਚ ਹੁੰਦਾ, ਮੱਥੇ 'ਚ ਨਹੀਂ ਹੁੰਦਾ। ਜਿਨ੍ਹਾਂ ਨੇ ਮੱਥੇ 'ਚ ਬਣਾਇਆ ਉਹ ਸ਼ਿਵ ਜੀ ਦੇ ਚੇਲੇ ਨੇ, ਮੱਥੇ 'ਚ ਮੰਨਦੇ ਨੇ, ਉਹ ਸੰਸਾਰੀ ਆਦਮੀ ਨੇ।
ਮੱਥੇ ਦਾ ਤ੍ਰਿਕੁਟੀ ਹੈਗੀ ਆ ਮੱਥੇ 'ਚ, ਉੱਥੋਂ ਤਾਂ ਅੱਖਾਂ ਇਹਨਾਂ ਨਾਲੇ ਦੇਖਿਆ ਜਾ ਸਕਦਾ ਉੱਥੇ ਬਹਿ ਕੇ। ਜੇ ਜੋਤ ਤ੍ਰਿਕੁਟੀ 'ਚ ਤਾਂ ਇਹੀ ਅੱਖਾਂ ਨਾਲ ਦੇਖੂ, ਇਹਨਾਂ ਨਾਲੇ। ਮੱਥੇ 'ਚੋਂ ਤੀਜੀ ਅੱਖ ਨਹੀਂ ਫੁੱਟਦੀ ਹੁੰਦੀ। ਤੀਜੀ ਅੱਖ ਅੰਦਾਜ਼ਾ ਹੁੰਦਾ ਫਿਰ, ਜਿਹੜੀ ਤੀਜੀ ਅੱਖ ਹੈ ਨਾ ਉਹ ਅੰਦਾਜ਼ਾ ਹੈ, ਉਹ ਹਨੇਰੇ ਦੀ ਦੌੜ ਹੈ। ਉਹ ਸੋਚ ਆਪਣੀ ਸੋਚ ਪਰ ਇਹ ਜਿਹੜੀ ਅੱਖ ਹਿਰਦੇ ਦੀ ਹੈ, ਇਹ ਦੇਖਦੀ ਹੁੰਦੀ ਹੈ, ਇਹਨੂੰ ਦੀਂਹਦਾ ਹੁੰਦਾ। ਸੋ ਬੋਲੇ ਜੋ ਪੇਖੇ, ਇਹ ਅੱਖ ਹੈ।
ਆਂਖੀ।
ਇਸ ਅੱਖ ਨਾਲ ਦੇਖ ਕੇ ਹੀ ਬੋਲਿਆ ਗਿਆ ਸਭ ਕੁਝ। ਇਹ ਬਾਹਰ ਜੀ ਬਲੋਚਣੀ ਹੈ।
ਬ੍ਰਿਤਨ ਬਿਮੋਚਨੀ।
ਬਿਰਤਨ ਵਿਮੋਚਣੀ, ਜਿਹੜੀਆਂ ਬਿਰਤੀਆਂ ਸੁਰਤੀਆਂ ਕੈਦ ਨੇ ਨਾ ਮਾਇਆ ਦੇ ਵਿੱਚ, ਭਰਮ ਦੇ ਆਂਡੇ 'ਚ ਬੰਦ ਨੇ ਜਿੰਨੀਆਂ ਬਿਰਤੀਆਂ, ਉਹਨਾਂ ਨੂੰ ਛੁਟਕਾਰਾ ਦਿਵਾਉਣਾ। ਜਿਵੇਂ ਛੇਵੇਂ ਪਾਤਸ਼ਾਹ ਨੇ ਜੇਲ੍ਹ ਚੋਂ ਕੱਢੇ ਸੀ ਨਾ ਬੰਦੇ, ਰਾਜੇ ਦੱਖਣ ਦੇ ਆਜ਼ਾਦ ਕਰਾਏ ਤੇ, ਐ ਭਰਮ ਦੇ ਆਂਡੇ ਚੋਂ ਮੁਕਤੀ ਦਵਾਉਣੀ ਬਿਰਤੀਆਂ ਨੂੰ। ਬਿਰਤੀ ਉਹ ਘਿਰੀ ਹੁੰਦੀ ਹੈ ਜਿੰਨਾ ਚਿਰ ਭਰਮ ਦੇ ਆਂਡੇ 'ਚ ਬੰਦ ਹੈ ਨਾ ਸਾਡੀ, ਸਾਡੇ ਗਿਆਨ ਦਾ ਜਿੰਨਾ ਚਿਰ ਦਾਇਰਾ ਹੈ, ਜਿੰਨਾ ਚਿਰ ਆਦਮੀ ਦੇ ਗਿਆਨ ਦਾ ਦਾਇਰਾ ਹੈ, ਉਹ ਬਿਰਤੀ ਕੈਦ ਹੈ ਦਾਇਰੇ 'ਚ, ਦਾਇਰੇ 'ਚ ਕੈਦ ਹੈ। ਜਦ ਕਬੀਰ ਕਹਿੰਦਾ ਪ੍ਰੇਮ ਪਲੀਤਾ, ਪ੍ਰੇਮ ਪਹਿਲਾਂ ਪੈਦਾ ਹੋਊਗਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਆਇਓ।
ਪਾਇਓ।
ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਅਗਨ ਕਿੱਥੋਂ ਆਈ? ਪਲੀਤੇ ਨੂੰ ਅੱਗ ਕਿੱਥੋਂ ਪਈ? ਬ੍ਰਹਮਾ ਅਗਨ ਸਹਿਜੇ ਪਰਜਾਲੀ, ਇੱਕੋ ਚੋਟ ਸਜਾਇਆ। ਇਹ ਗੋਲਾ ਗਿਆਨ ਚੱਲੇ ਤੇ ਬਿਰਤੀ ਵਿਮੋਚਨ ਹੋ ਗਈ, ਸਰਬਵਿਆਪੀ ਹੋ ਗਈ ਬਿਰਤੀ। ਉੱਗਿਆ ਆਇਆ ਗਿਆਨ ਅੰਦਰੋਂ, ਇੱਕ ਹੋਏ ਤਾਂ ਜਿਹੜੇ ਇੱਕ ਹੋਣਗੇ ਉੱਗ ਜਾਣਗੇ, ਉਹ ਜਨਮ ਪਦਾਰਥ ਪਾ ਲੈਣਗੇ, ਮਾਇਆ ਮਾਇਆ ਤੋਂ ਪਰੇ ਚਲੇ ਜਾਣਗੇ, ਭਰਮ ਦੇ ਆਂਡੇ ਨੂੰ ਤੋੜ ਕੇ ਬਾਹਰ ਚਲੇ ਜਾਣਗੇ।
ਉਗਵੈ।
ਉਹਨਾਂ ਦਾ ਕੀ ਹੋਊਗਾ? ਗੁਰਪ੍ਰਸਾਦ ਭਰਮ ਕਾ ਨਾਸ ਹੋ ਜੂ ਉਹਨਾਂ ਦਾ। ਗੁਰਪ੍ਰਸਾਦ ਐਸਾ ਗਿਆਨ ਦਊ ਇਹ ਵਿਵੇਕ ਬੁੱਧੀ ਜਾਂ ਗੁਰਮੁਖ ਦਾ ਗਿਆਨ ਐਸਾ ਹੁੰਦਾ, ਬਿਰਤੀਆਂ ਵਿਮੋਚਨ ਹੋ ਜਾਂਦੀਆਂ ਨੇ, ਭਰਮ ਦਾ ਨਾਸ ਕਰ ਲੈਂਦੀਆਂ ਨੇ ਆਪਣੀਆਂ। ਭਰਮ ਦਾ ਨਾਸ ਕਰਿਆ, ਛੁਟਕਾਰਾ ਹੋ ਗਿਆ।
ਬਿਰਤੀ ਵਿਮੋਚਨ ਬਹੁਤ ਇੰਪੋਰਟੈਂਟ, ਔਖਾ ਆ ਰਿਹਾ, ਜਿਉਂ ਜਿਉਂ ਪਿੱਛੇ ਨੂੰ ਆ ਰਿਹਾ ਨਾ, ਓਨਾ ਹੀ ਮੁਸ਼ਕਲ ਆ ਰਿਹਾ ਕੰਮ। ਹਾਂ,
ਵਿਮੋਚਨ
ਸੋਚ ਵਿਸੋਚਨੀ।
ਸੋਚ ਜਿਹੜੀ ਹੈਗੀ,
ਵਿਮੋਚਨ ਸਰਬਵਿਆਪੀ।
ਵਿਮੋਚਨ ਹੁੰਦਾ ਛੁਟਕਾਰਾ ਦੇ ਦੇਣਾ ਕਿਸੇ ਨੂੰ, ਔਗਣ ਸਾਰੇ ਕੱਟ ਦੇਣੇ, ਔਗਣੇ ਨੇ ਨਾ, ਗੁਣ ਪੈਦਾ ਕਰ ਦੇਣੇ, ਔਗਣ ਕੱਟ ਦੇਣੇ, ਕੱਟੇ ਜਾਣ।
ਸੋਚ ਵਿਸੋਚਨੀ।
ਜਿਹੜੀ ਸੋਚ ਹੈ, ਆਪਣੀ ਸੋਚ ਜਿਹੜੀ ਸੀ ਬਿਲਕੁਲ ਖਤਮ ਕਰਤੀ। ਸੋਚ ਜਿੱਥੋਂ ਪੈਦਾ ਹੁੰਦੀ ਸੀ ਵਾਪਸ ਚਲੀ ਗਈ, ਵਾਪਸ ਪੈਦਾ ਹੀ ਨਹੀਂ ਹੁੰਦੀ ਸੋਚ, ਉਲਟੀ ਕਰਤੀ ਵੀ ਸੋਚ ਕਰਤੀ, ਸੋਚ ਨੂੰ ਪੁੱਠਾ ਮੋੜਤਾ। ਬੁਝ ਗਈ ਆਗ ਨਿਕਸੇ ਨਾ ਧੂਆਂ, ਸੋਚ ਕੀ ਸੀ ਧੂਆਂ ਨਿਕਲਦਾ ਸੀ, ਜਾਂ ਤ੍ਰਿਸ਼ਨਾ ਹੀ ਨਹੀਂ ਰਹੀ ਕੋਈ ਅੰਦਰ, ਅੱਗੇ ਬੁਝ ਗਈ, ਧੂਆਂ ਕਿੱਥੋਂ ਨਿਕਲਣਾ? ਸੋਚ ਪੈਦਾ ਹੀ ਨਹੀਂ ਹੁੰਦੀ। ਕਹਿਣਾ ਉਹਦਾ ਸੋਚ ਪੈਦਾ ਹੀ ਨਹੀਂ ਹੁੰਦੀ। ਸੋਚ ਕੀ ਹੈ? ਚਿੰਤਾ। ਚਿੰਤਾ ਕੋਈ ਪੈਦਾ ਹੀ ਨਹੀਂ ਹੁੰਦੀ। ਭਾਣੇ 'ਚ ਰਹੇ ਤੇ ਚਿੰਤਾ ਪੈਦਾ ਨਹੀਂ ਹੁੰਦੀ ਹੁੰਦੀ। ਜਿਹੜਾ ਭਾਣੇ 'ਚ ਰਹਿੰਦਾ ਉਹਦੇ ਵਾਸਤੇ ਚਿੰਤਾ ਕੋਈ ਚੀਜ਼ ਨਹੀਂ ਹੁੰਦੀ। ਭਾਣੇ ਵਾਲੇ ਜਿਹਨੇ ਭਾਣੇ ਚੱਲਣਾ, ਚਿੰਤਾ ਨਾਂ ਦੀ ਕੋਈ ਚੀਜ਼ ਨਹੀਂ ਉਹਦੇ ਵਾਸਤੇ। ਚਿੰਤਾ ਓਨਾ ਚਿਰ ਜਿੰਨਾ ਚਿਰ ਆਪਣੇ ਭਾਣੇ ਚੱਲਦਾ। ਹਾਂਜੀ।
ਕੌਚ ਕਸੇ।
ਕਵਚ ਕਸੇ, ਕਵਚ ਜਿਹੜੀ ਕਵਚ ਹੈ, ਪਰ ਕਵਚ ਕਸ ਕੇ ਰੱਖਣੀ ਪੈਂਦੀ ਹੈ ਫਿਰ ਵੀ। ਜਿੰਨਾ ਚਿਰ ਸਰੀਰ ਹੈ, ਜਿਹੜੇ ਮਾਇਆ ਦੇ ਔਗਣ ਨੇ, ਇਹਨਾਂ ਤੋਂ ਫਿਰ ਵੀ ਸਾਵਧਾਨ ਰਹਿਣਾ ਪੈਂਦਾ, ਲੋਭ ਤੋਂ ਚੌਕਸ ਰਹਿਣਾ ਪੈਂਦਾ। ਸੰਤੋਖ ਦਾ ਜਿਹੜਾ ਸੂਤ ਹੈ ਨਾ, ਤੜਾਗੀ ਜਿਹੜੀ ਲੱਕ ਲੱਕ ਬੰਨ ਕੇ ਰੱਖਣਾ ਪੈਂਦਾ। ਮਾਇਆ ਦਾ ਕੋਈ ਵੀ ਬਾਹਰ, ਲੋਭ ਦਾ, ਮੋਹ ਦਾ, ਇਹਦਾ ਵਸਾਹ ਨਹੀਂ ਕਰਨਾ। ਲੋਭ ਫਿਰ ਜਾ ਕੇ ਆਊਗਾ, ਕੌਚ ਕਸ ਕੇ ਰੱਖਣੀ ਪਊਗੀ। ਚਿੰਤਾ ਤਾਂ ਮੁਕਤ ਹੋ ਗਈ, ਇਹ ਤਾਂ ਠੀਕ ਹੈ, ਭਰਮ ਦਾ ਅੰਡਾ ਫੁੱਟ ਗਿਆ, ਪਰ ਮਾਇਆ ਦੀ ਇੱਛਾ ਨਹੀਂ ਪੈਦਾ ਹੋਣ ਦੇਣੀ। ਇਹ ਧਿਆਨ ਹੈ, ਇਹ ਕੌਚ ਕਸ ਕੇ ਰੱਖਣੀ, ਕਵਚ ਕਸ ਕੇ ਰੱਖ, ਕਵਚ ਲਾ ਕੇ ਨਹੀਂ ਰੱਖਣੀ ਵੀ ਹੁਣ ਕੋਈ ਖਤਰਾ ਨਹੀਂ ਹੈ। ਅਭੀ ਤਾਂ ਨਾ ਸਮੁੰਦਰ ਮੈਂ ਕਿਆ ਜਾਣੇ ਕਿਆ ਹੋਏ, ਜਿੰਨਾ ਚਿਰ ਸਰੀਰ ਹੈ ਨਾ ਉਸ ਸਮੁੰਦਰ 'ਚ ਹੈ।
ਸਮੁੰਦਰ ਮੈਂ।
ਹਾਂਜੀ, ਕੌਚ ਕਸੇ ਉਹਨੂੰ ਕਿਹਾ, ਜਿਹੜਾ ਕਹਿੰਦਾ ਅਭੀ ਤਾਂ ਨੋ ਸਮੁੰਦਰ ਮੈਂ ਕੌਚ ਕਸੇ ਹੈ।
ਦਾਮਨੀ ਪਰਹਾਸੇ ਸੁਖ ਸਰ ਨਾਸੇ।
ਹਾਂ, ਹਾਸਾ ਕੈਸਾ ਹੈ?
ਦਾਮਨੀ ਪਰਹਾਸੇ
ਜਿਵੇਂ ਬਿਜਲੀ ਚਮਕਦੀ ਹੈ ਐਸਾ ਹਾਸਾ। ਹਾਸਾ ਵੀ ਐਸਾ ਹੈ, ਹਾਸੇ 'ਚ ਵੀ ਬਹੁਤ ਗਿਆਨ ਹੈ, ਹਾਸੇ 'ਚ ਵੀ ਰੋਸ਼ਨੀ ਹੋਈ ਹੈ। ਹੂੰ
ਸੁਖ ਸਰ ਨਾਸੇ।
ਸੁਖ ਸਰ ਨਾਸੇ, ਜਿਹੜੇ ਸਰ ਨੇ ਨਾ ਤੀਰ, ਸਰ ਤੀਰ ਹੁੰਦੇ ਨੇ, ਸੁੱਕ ਸਰ ਹੁੰਦੇ ਨੇ ਤ੍ਰਿਸ਼ਨਾ ਦੇ ਤੀਰ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਕਿਉਂ ਗੜ ਲਿਓ ਨਾ ਜਾਈ। ਜਿਹੜੇ ਅੰਦਰ ਉਹ ਤ੍ਰਿਸ਼ਨਾ ਦੇ ਤੀਰ ਨਿਕਲਦੇ ਤੇ ਅੰਦਰ ਹੀ ਨਾਸ ਹੋ।